ਚਰਚ ਕੋਈ ਚੌਂਕੀ ਵਾਲਾ ਥਾਂ ਨਹੀਂ ਹੈਗਾ ਕਿ ਐਤਵਾਰ ਨੂੰ ਗਏ, ਦਸ ਮਿੰਟ ਬੈਠੇ, ਹਾਜ਼ਰੀ ਲਵਾ ਕੇ ਆ ਗਏ। ਹੈਲੋ, ਦਸ ਮਿੰਟ ਗਏ, ਹਾਜ਼ਰੀ ਲਵਾ ਕੇ, ਲਓ ਜੀ ਸਾਡੀ ਹੁਣ ਹਾਜ਼ਰੀ ਲੱਗ ਗਈ। ਉਹ ਨਹੀਂ ਹੈਗਾ ਇਹ ਚਰਚ, ਉਹ, ਉਹ, ਉਹ ਕੰਮ ਨਹੀਂ ਪ੍ਰਭੂ ਕਰਦਾ ਯੀਸ਼ੂ। ਉਹ ਕਹਿੰਦਾ ਤੂੰ ਮੇਰੇ ਨਾਲ ਬੈਠ, ਮੈਂ ਤੇਰੇ ਨਾਲ ਗੱਲਬਾਤ ਕਰਾਂਗਾ, ਤੂੰ ਮੇਰੇ ਨਾਲ ਗੱਲਬਾਤ ਕਰ। ਹਾਲੇਲੂਇਆ। ਅੱਜ ਲੋਕ ਕੀ ਕਰਦੇ ਆ, ਚਰਚ ਦੇ ਵਿੱਚ ਦਸ ਮਿੰਟ ਜਾਂਦੇ ਆ, ਲਾਸਟ ਦੇ ਵਿੱਚ ਇੱਕ ਘੰਟਾ ਜਾਂਦੇ ਆ। ਆਤਮਿਕ ਜਿਹੜੇ, ਜਿਨ੍ਹਾਂ ਨੂੰ ਆਤਮਿਕ ਸਮਝ ਨਹੀਂ ਹੁੰਦੀ, ਲਾਸਟ ਦੇ ਵਿੱਚ ਜਾਣਗੇ ਉਹ ਕਿ ਸਾਡੀ ਲਓ ਜੀ ਹਾਜ਼ਰੀ ਲੱਗ ਗਈ। ਆਪਣੇ ਸ-, ਬੱਚਿਆਂ ਨੂੰ ਸਕੂਲ ਦੇ ਵਿੱਚ ਭੇਜਦੇ ਰਹੋ, ਹਾਜ਼ਰੀ ਲਵਾ ਕੇ ਲੈ ਆਇਓ, ਤੇ ਲਾਸਟ ਦੇ ਵਿੱਚ ਜਿੱਦਣ ਐਗਜ਼ਾਮ ਹੋਣਾ ਨਾ ਉਦਣ ਲੈ ਜਿਓ, ਦੇਖਾਂ ਕਿ ਊੜਾ ਐੜਾ ਵੀ ਨਹੀਂ ਲਾਣਾ ਉਹਨਾਂ ਨੂੰ ਲਿਖਣਾ, ਜੇ ਫੇਲ ਹੋ ਕੇ ਨਾ ਆਏ। ਇੱਦਾਂ ਹੋਣਾ ਨਾ, ਰੋਜ਼ ਬੱਚਿਆਂ ਨੂੰ ਲਿਜਾਇਓ, ਪੂਰੇ ਤਿੰਨ ਸੌ ਪੈਂਹਠ ਦਿਨ ਹਾਜ਼ਰੀਆਂ ਲਵਾ ਲਿਆਇਓ, ਹਾਜ਼ਰੀ ਲਵਾ ਕੇ ਘਰੇ ਲੈ ਆਇਓ, ਦੇਖਾ ਪਾਸ ਹੋ ਜਾਂਦਾ ਕਿ ਨਹੀਂ ਪਾਸ ਹੋ ਜਾਂਦਾ। ਤੇ ਯਿਸੂ ਮਸੀਹ ਦੇ ਵਿੱਚ ਪਾਸ ਹੋਣਾ ਨਾ, ਤੇ ਯਿਸੂ ਮਸੀਹ ਦੇ ਵਿੱਚ ਨੂੰ ਅਟੈਂਡ ਕਰਨਾ ਸਿੱਖੋ। ਯਿਸੂ ਮਸੀਹ ਨੂੰ ਕੀ ਕਰਨਾ ਆ? ਪੂਰੀ ਕਲਾਸ ਅਟੈਂਡ ਕਰਨੀ ਆ, ਪੂਰੀ ਚਰਚ, ਤੇ ਇੱਕ ਵੀ ਭਜਨ ਮਿਸ ਨਹੀਂ ਹੋਣਾ ਚਾਹੀਦਾ, ਇੱਕ ਵੀ ਪ੍ਰਾਰਥਨਾ, ਸਟਾਰਟਿੰਗ ਦੀ ਪ੍ਰਾਰਥਨਾ ਤੇ ਐਂਡ ਦੀ ਪ੍ਰਾਰਥਨਾ ਵੀ ਮਿਸ ਨਹੀਂ ਹੋਣੀ ਚਾਹੀਦੀ। ਅਗਰ ਤੁਸੀਂ ਪਾਸ ਹੋਣਾ ਚਾਹੁੰਦੇ ਹੋ ਯਿਸੂ ਮਸੀਹ ਦੇ ਵਿੱਚ, ਇਹ ਪਾਸ ਹੋਣ ਦਾ ਤਰੀਕਾ ਆ। ਜੇ ਫੇਲ ਹੋਣਾ ਆ ਤਾਂ ਜੋ ਮਰਜ਼ੀ ਕਰੀ ਜਾਓ ਫਿਰ।
ऐसे और आत्मिक संदेश सुनने के लिए हमारे चैनल को सब्सक्राइब करें।